ਸਰ ਨਾਲ ਹੈਲੋ, ਉਹ ਪੱਤਰਕਾਰ ਆ, ਪੱਤਰਕਾਰ, ਹੈਲੋ, ਪੱਤਰਕਾਰ, ਹੈਲੋ, ਤੁਸੀਂ ਧੱਕੇ ਮਾਰੇ ਨੇ ਪੱਤਰਕਾਰਾਂ ਨੂੰ।
ਤੂੰ ਕਾਹਦੀ ਬੱਸ? ਤੂੰ ਮੈਨੂੰ ਇਹ ਦੱਸ ਪਹਿਲਾਂ, ਤੂੰ ਹੈ ਕੌਣ ਆ? ਤੂੰ ਹੈ ਕੌਣ ਆ ਤੂੰ? ਗਾਲਾਂ ਧੱਕੇ ਮਾਰੇ, ਮੇਰੀ ਗੱਲ ਸੁਣ ਲੈ ਬੰਦਿਆਂ ਨੂੰ।
ਹੈਲੋ, ਨਾਮ ਕੀ ਆ ਜੀ ਆਪਣਾ? ਨਾਮ ਕੀ ਆ?
ਤੂੰ ਨਾ ਪੁੱਛਣਾ ਨਾ, ਇਹ ਕੈਮਰਾ ਜਿਹਾ ਪਰੇ ਕਰਨਾ।
ਓਏ ਆ ਤੇ ਵੀਡੀਓ ਬਣਾ, ਵੀਡੀਓ ਬਣਾ।
ਕੀ ਗੱਲ ਆ ਤੈਨੂੰ? ਹਾਂ, ਕਾਹਦੀ ਕਾਹਦੀ ਤੇਰੇ? ਤੂੰ ਦੱਸ।
52 ਸਵਾਲ ਲੈ ਕੇ ਪੰਜਾਬ ਦੇ ਲੋਕ ਬਹੁਤ ਹੀ ਪਰੇਸ਼ਾਨ ਨੇ। ਰੋਜ਼ਾਨਾ ਹੀ PRTC ਬੱਸਾਂ ਦੀ ਜਿਹੜੀ ਖਬਰਾਂ ਨੇ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਸਵਾਰੀਆਂ ਨੂੰ ਬੱਸ ਤੇ ਚੜ੍ਹਨ ਨਹੀਂ ਦਿੰਦੇ ਤਾਂ ਕਦੇ ਇਹਨਾਂ ਨੂੰ ਥੱਲੇ ਡੇਗ ਦਿੰਦੇ ਨੇ। ਐਦਾਂ ਦਾ ਹੀ ਇੱਕ ਮਾਮਲਾ ਖੰਨਾ ਤੋਂ ਸਾਹਮਣੇ ਆਇਆ, ਜਦੋਂ ਇੱਕ ਮਹਿਲਾ ਬੱਸ ਦੇ ਉੱਤੇ ਚੜ੍ਹਨ ਲੱਗਦੀ ਹੈ ਤਾਂ ਬੱਸ ਡਰਾਈਵਰ ਵੱਲੋਂ ਬੱਸ ਨੂੰ ਭਜਾ ਲਿੱਤਾ ਜਾਂਦਾ ਹੈ, ਲੇਕਿਨ ਜੋ ਮਹਿਲਾ ਹੈ ਉਹ ਥੱਲੇ ਡਿੱਗ ਜਾਂਦੀ ਹੈ। ਇਸੇ ਦੀ ਪੁੱਛਗਿੱਛ ਕਰਦੇ ਹੋਏ ਪੱਤਰਕਾਰ ਅਮਨ ਤਗੜਾ ਉਹਨਾਂ ਕੋਲ ਜਾਂਦਾ ਹੈ, ਪਰ ਡਰਾਈਵਰ ਦੇ ਵੱਲੋਂ ਪੱਤਰਕਾਰ ਨੂੰ ਕੁੱਟਿਆ ਜਾਂਦਾ ਹੈ। ਜੀ ਹਾਂ, ਉਸ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਉੱਥੇ ਕੁਝ ਲੋਕਾਂ ਦਾ ਇਹ ਇਲਜ਼ਾਮ ਲਗਾਇਆ ਗਿਆ ਪੱਤਰਕਾਰ ਤੇ ਕਿ ਜੋ ਪੱਤਰਕਾਰ ਹੈ ਉਹ ਡਰਾਈਵਰ ਤੋਂ ਪੈਸੇ ਦੀ ਮੰਗ ਕਰਦਾ ਹੈ ਤੇ ਇਸ ਦੇ ਨਾਲ ਹੀ ਇਹ ਵੀ ਇਲਜ਼ਾਮ ਲਗਾਇਆ ਗਿਆ ਕਿ ਜੋ ਪੱਤਰਕਾਰ ਹੈ ਉਸਨੇ ਸ਼ਰਾਬ ਪੀਤੀ ਗਈ ਸੀ। ਕਿ ਹੁਣ ਇਹਨਾਂ ਡਰਾਈਵਰਾਂ ਦੇ ਉੱਤੇ ਕੋਈ ਕਾਰਵਾਈ ਕੀਤੀ ਜਾਵੇਗੀ ਜਾਂ ਫਿਰ ਜੋ ਸੱਚ ਬੋਲਦਾ ਹੈ ਉਸ ਦੇ ਨਾਲ ਐਦਾਂ ਹੀ ਧੱਕਾ ਹੁੰਦਾ ਰਹੇਗਾ? ਉੱਥੇ ਹੀ ਮੌਜੂਦ ਇੱਕ ਸਿੱਖ ਨੌਜਵਾਨ ਨੇ ਪੱਤਰਕਾਰ ਦੇ ਹੱਕ ਦੇ ਵਿੱਚ ਬੋਲਿਆ। ਸਤਿ ਸ਼੍ਰੀ ਅਕਾਲ, ਮੈਂ ਹਾਂ ਪੂਨਮ ਰਤੂੜੀ, ਤੁਸੀਂ ਵੇਖ ਰਹੇ ਹੋ punjab X news.
ਇਹ ਪੂਰਾ ਮੈਟਰ ਕੀ ਸੀਗਾ?
ਮਾਤਾ ਜੀ ਚੜ੍ਹ ਰਹੇ ਸੀਗੇ ਬੱਸ 'ਚੋਂ, ਇਹਨਾਂ ਨੇ ਬੱਸ ਨਹੀਂ ਰੋਕੀ, ਬੱਸ ਥੱਲੇ ਗਿਰ ਗਈ, ਮਾਤਾ ਥੱਲੇ ਗਿਰ ਗਈ ਬੱਸ 'ਚੋਂ।
ਤੇ ਮੈਂ ਉੱਥੇ ਕੀ ਕੀਤਾ ਜੀ?
ਤੈਂ ਕੋਈ ਗਾਲ ਨਹੀਂ ਕੱਢੀ, ਇਹ ਇਲਜ਼ਾਮ ਤੇਰੇ ਤੇ ਲਾਉਂਦੇ ਨੇ ਵੀ ਤੈਂ ਗਾਲਾਂ ਕੱਢੀਆਂ ਨੇ ਇਹਨਾਂ ਨੂੰ।
ਤੇ ਮੈਂ ਮਾਤਾ ਜੀ ਨੂੰ, ਡਰਾਈਵਰ ਨੂੰ ਸਿਰਫ ਇੰਨਾ ਪੁੱਛਿਆ ਸੀਗਾ ਵੀ ਇਹ ਬੱਸ ਦੇ ਵਿੱਚੋਂ ਕਿਉਂ ਗਿਰੇ ਨੇ, ਤੇ ਡਰਾਈਵਰ ਨੇ ਕੀ ਕੀਤਾ?
ਤੇਰੇ ਨਾਲ ਧੱਕਾਸ਼ਾਹੀ ਕੀਤੀ ਉਹਨਾਂ ਨੇ।
ਤੇ ਇਹ ਸਾਰੀ ਪਬਲਿਕ ਦੋਸ਼ ਲਾਉਂਦੀ ਆ ਵੀ ਪੈਸੇ ਮੰਗੇ ਨੇ, ਤੇ ਤੁਸੀਂ ਇੱਥੇ ਮੌਜੂਦ ਸੀ।
ਇਹ ਸਾਰੇ ਇੱਕ ਆ ਇਹਨਾਂ ਦਾ, ਇਹ ਡਰਾਈਵਰ ਨੇ, ਜਿੰਨੇ ਵੀ ਡਰਾਈਵਰ ਮਹਿਕਮਾ ਇਹਨਾਂ ਦਾ ਸਾਰਿਆਂ ਦਾ ਇੱਕ ਹੀ ਆ।
ਇਹਨਾਂ ਨੇ ਸਾਰਿਆਂ ਨੇ ਗੁੰਡਾਗਰਦੀ ਕੀਤੀ ਆ ਜੀ, ਮਾਰਕੁੱਟ ਕੀਤੀ ਆ ਜੀ।
ਕੀਤੀ ਆ, ਕੀਤੀ ਆ। ਆ ਨੰਬਰ ਲੈ ਲਓ, ਮੈਂ ਗਵਾਹੀ ਦੇ ਦਿੰਦਾ ਜੀ ਜਿੱਤੇ ਵੀ ਲਵਾਉਣੇ।
ਕੀ ਨਾਮ ਆ ਸਰ ਆਪਣਾ?
ਮੇਰਾ ਦਲਵੀਰ ਸਿੰਘ, ਪਿੰਡ ਇਕਲਾਹੀ ਆ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਹੱਕ ਸੱਚ ਦੀ ਲੜਾਈ ਦੇ ਨਾਲ ਖੜੇ ਹੋ?
ਹਾਂ, ਹੱਕ ਸੱਚ ਦੇ ਨਾਲੇ ਆ ਬਾਈ।
ਕੋਈ ਮੈਂ ਪੈਸੇ ਦੀ ਡਿਮਾਂਡ ਕੀਤੀ ਆ?
ਨਹੀਂ, ਕੋਈ ਪੈਸੇ ਦੀ ਡਿਮਾਂਡ ਨਹੀਂ ਕੀਤੀ।
ਤੇ ਇੱਕ ਨਿਰਪੱਖ ਪੱਤਰਕਾਰੀ ਨਿਭਾਈ ਆ। ਉੱਥੇ ਜਾ ਆਂਟੀ ਉਹ ਬੱਸ ਦੇ ਵਿੱਚੋਂ ਗਿਰੇ ਨੇ,
ਨਿਭਾਈ ਆ ਬਾਈ। ਆ ਬੜੇ ਬੱਸ ਸਟੈਂਡ ਦੇ ਸਾਹਮਣੇ ਬਾਈ
ਤੇ ਜਿਹੜੇ ਇਹ ਲੋਕ ਡਰਾਈਵਰ ਇਕੱਠੇ ਹੋ ਕੇ, ਜਿਹੜੇ ਡਰਾਈਵਰਾਂ ਨੇ ਇਕੱਠੇ ਹੋ ਕੇ ਮੇਰੇ ਤੇ ਧਾਵਾ ਬੋਲਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੱਸ। ਇਹਨਾਂ ਦੀ ਸਾਰੇ ਗਲਤ ਗੱਲ ਆ ਵੀ ਤੇਰੇ ਨਾਲ ਧੱਕਾ ਕੀਤਾ ਇਹਨਾਂ ਨੇ,
ਪੈਸੇ ਲੈਣੇ ਐ ਕਹਿੰਦੇ ਨੇ। ਲਿਆ ਬੰਦਾ ਦਿਖਾ ਜਾਨੂੰ, ਕਿਹੜਾ ਬੰਦਾ?
ਤੇਰੇ ਨਾਲ ਧੱਕਾ ਕੀਤਾ ਉਹ ਸਾਰੇ ਸਭ ਬੇਇਨਸਾਫੀ ਆ ਵੀ ਤੇਰੇ ਨਾਲ ਗੱਲ ਕਰਦੇ ਜਿਹੜੀ ਕਰਨੀ ਸੀ ਇਹਨਾਂ ਨੇ। ਆ ਨੰਬਰ ਲੈ ਲਓ, 96976 77940, ਦਲਵੀਰ ਸਿੰਘ।
ਜੀ? ਕੀ ਨਾਮ ਹੈ ਬੜੇ ਵੀਰੇ ਆਪਣਾ?
ਮੈਨੂੰ ਫੋਨ ਲਾ ਲਿਓ, ਜੇ ਮਰਜ਼ੀ ਲਾ ਲਿਓ, ਮੈਂ ਗਵਾਹੀ ਦਊਂਗਾ।
ਠੀਕ ਹੈ ਜੀ। ਸਰ ਨਾਲ ਹੈਲੋ, ਉਹ ਪੱਤਰਕਾਰ ਆ, ਪੱਤਰਕਾਰ, ਹੈਲੋ, ਪੱਤਰਕਾਰ, ਹੈਲੋ, ਤੁਸੀਂ ਧੱਕੇ ਮਾਰੇ ਨੇ ਪੱਤਰਕਾਰਾਂ ਨੂੰ।
ਤੂੰ ਕਾਹਦੀ ਬੱਸ? ਤੂੰ ਮੈਨੂੰ ਇਹ ਦੱਸ ਪਹਿਲਾਂ, ਤੂੰ ਹੈ ਕੌਣ ਆ? ਤੂੰ ਹੈ ਕੌਣ ਆ ਤੂੰ? ਗਾਲਾਂ ਧੱਕੇ ਮਾਰੇ, ਮੇਰੀ ਗੱਲ ਸੁਣ ਲੈ ਬੰਦਿਆਂ ਨੂੰ।
ਹੈਲੋ, ਨਾਮ ਕੀ ਆ ਜੀ ਆਪਣਾ? ਨਾਮ ਕੀ ਆ?
ਤੂੰ ਨਾ ਪੁੱਛਣਾ ਨਾ, ਇਹ ਕੈਮਰਾ ਜਿਹਾ ਪਰੇ ਕਰਨਾ।
ਓਏ ਆ ਤੇ ਵੀਡੀਓ ਬਣਾ, ਵੀਡੀਓ ਬਣਾ।
ਕੀ ਗੱਲ ਆ ਤੈਨੂੰ? ਹਾਂ, ਕਾਲੀ ਗੱਲ ਇੱਧਰ ਤੂੰ ਦੱਸ।
52 ਸਵਾਰੀਆਂ ਲੈ ਕੇ ਪੰਜਾਬ ਦੇ ਲੋਕ ਬਹੁਤ ਹੀ ਪਰੇਸ਼ਾਨ ਨੇ। ਰੋਜ਼ਾਨਾ ਹੀ PRTC ਬੱਸਾਂ ਦੀ ਜਿਹੜੀ ਖਬਰਾਂ ਨੇ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਸਵਾਰੀਆਂ ਨੂੰ ਬੱਸ ਤੇ ਚੜ੍ਹਨ ਨਹੀਂ ਦਿੰਦੇ ਤਾਂ ਕਦੇ ਇਹਨਾਂ ਨੂੰ ਥੱਲੇ ਡੇਗ ਦਿੰਦੇ ਨੇ। ਐਦਾਂ ਦਾ ਹੀ ਇੱਕ ਮਾਮਲਾ ਖੰਨਾ ਤੋਂ ਸਾਹਮਣੇ ਆਇਆ, ਜਦੋਂ ਇੱਕ ਮਹਿਲਾ ਬੱਸ ਦੇ ਉੱਤੇ ਚੜ੍ਹਨ ਲੱਗਦੀ ਹੈ ਤਾਂ ਬੱਸ ਡਰਾਈਵਰ ਵੱਲੋਂ ਬੱਸ ਨੂੰ ਭਜਾ ਲਿੱਤਾ ਜਾਂਦਾ ਹੈ, ਲੇਕਿਨ ਜੋ ਮਹਿਲਾ ਹੈ ਉਹ ਥੱਲੇ ਡਿੱਗ ਜਾਂਦੀ ਹੈ। ਇਸੇ ਦੀ ਪੁੱਛਗਿੱਛ ਕਰਦੇ ਹੋਏ ਪੱਤਰਕਾਰ ਅਮਨ ਤਗੜਾ ਉਹਨਾਂ ਕੋਲ ਜਾਂਦਾ ਹੈ, ਪਰ ਡਰਾਈਵਰ ਦੇ ਵੱਲੋਂ ਪੱਤਰਕਾਰ ਨੂੰ ਕੁੱਟਿਆ ਜਾਂਦਾ ਹੈ। ਜੀ ਹਾਂ, ਉਸ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਉੱਥੇ ਕੁਝ ਲੋਕਾਂ ਦਾ ਇਹ ਇਲਜ਼ਾਮ ਲਗਾਇਆ ਗਿਆ ਪੱਤਰਕਾਰ ਤੇ ਕਿ ਜੋ ਪੱਤਰਕਾਰ ਹੈ ਉਹ ਡਰਾਈਵਰ ਤੋਂ ਪੈਸੇ ਦੀ ਮੰਗ ਕਰਦਾ ਹੈ ਤੇ ਇਸ ਦੇ ਨਾਲ ਹੀ ਇਹ ਵੀ ਇਲਜ਼ਾਮ ਲਗਾਇਆ ਗਿਆ ਕਿ ਜੋ ਪੱਤਰਕਾਰ ਹੈ ਉਸਨੇ ਸ਼ਰਾਬ ਪੀਤੀ ਗਈ ਸੀ। ਕਿ ਹੁਣ ਇਹਨਾਂ ਡਰਾਈਵਰਾਂ ਦੇ ਉੱਤੇ ਕੋਈ ਕਾਰਵਾਈ ਕੀਤੀ ਜਾਵੇਗੀ ਜਾਂ ਫਿਰ ਜੋ ਸੱਚ ਬੋਲਦਾ ਹੈ ਉਸ ਦੇ ਨਾਲ ਐਦਾਂ ਹੀ ਧੱਕਾ ਹੁੰਦਾ ਰਹੇਗਾ? ਉੱਥੇ ਹੀ ਮੌਜੂਦ ਇੱਕ ਸਿੱਖ ਨੌਜਵਾਨ ਨੇ ਪੱਤਰਕਾਰ ਦੇ ਹੱਕ ਦੇ ਵਿੱਚ ਬੋਲਿਆ। ਸਤਿ ਸ਼੍ਰੀ ਅਕਾਲ, ਮੈਂ ਹਾਂ ਪੂਨਮ ਰਤੂੜੀ, ਤੁਸੀਂ ਵੇਖ ਰਹੇ ਹੋ punjab X news.
ਇਹ ਪੂਰਾ ਮੈਟਰ ਕੀ ਸੀਗਾ?
ਮਾਤਾ ਜੀ ਚੜ੍ਹ ਰਹੇ ਸੀਗੇ ਬੱਸ 'ਚੋਂ, ਇਹਨਾਂ ਨੇ ਬੱਸ ਨਹੀਂ ਰੋਕੀ, ਬੱਸ ਥੱਲੇ ਗਿਰ ਗਈ, ਮਾਤਾ ਥੱਲੇ ਗਿਰ ਗਈ ਬੱਸ 'ਚੋਂ।
ਤੇ ਮੈਂ ਉੱਥੇ ਕੀ ਕੀਤਾ ਜੀ?
ਤੈਂ ਕੋਈ ਗਾਲ ਨਹੀਂ ਕੱਢੀ, ਇਹ ਇਲਜ਼ਾਮ ਤੇਰੇ ਤੇ ਲਾਉਂਦੇ ਨੇ ਵੀ ਤੈਂ ਗਾਲਾਂ ਕੱਢੀਆਂ ਨੇ ਇਹਨਾਂ ਨੂੰ।
ਤੇ ਮੈਂ ਮਾਤਾ ਜੀ ਨੂੰ, ਡਰਾਈਵਰ ਨੂੰ ਸਿਰਫ ਇਹਨਾਂ ਪੁੱਛਿਆ ਸੀਗਾ ਵੀ ਇਹ ਬੱਸ ਦੇ ਵਿੱਚੋਂ ਕਿਉਂ ਗਿਰੇ ਨੇ, ਤੇ ਡਰਾਈਵਰ ਨੇ ਕੀ ਕੀਤਾ?
ਤੇਰੇ ਨਾਲ ਧੱਕਾਸ਼ਾਹੀ ਕੀਤੀ ਉਹਨਾਂ ਨੇ।
ਤੇ ਇਹ ਸਾਰੀ ਪਬਲਿਕ ਦੋਸ਼ ਲਾਉਂਦੇ ਆ ਵੀ ਪੈਸੇ ਮੰਗੇ ਨੇ, ਤੇ ਤੁਸੀਂ ਇੱਥੇ ਮੌਜੂਦ ਸੀ।
ਇਹ ਸਾਰੇ ਇੱਕ ਆ ਇਹਨਾਂ ਦਾ, ਇਹ ਡਰਾਈਵਰ ਨੇ, ਜਿੰਨੇ ਵੀ ਡਰਾਈਵਰ ਮਹਿਕਮਾ ਇਹਨਾਂ ਦਾ ਸਾਰਿਆਂ ਦਾ ਇੱਕ ਇੱਕ ਹੀ ਆ।
ਇਹਨਾਂ ਨੇ ਸਾਰਿਆਂ ਨੇ ਗੁੰਡਾਗਰਦੀ ਕੀਤੀ ਆ ਜੀ, ਮਾਰਕੁੱਟ ਕੀਤੀ ਆ ਜੀ।
ਕੀਤੀ ਆ, ਕੀਤੀ ਆ। ਆ ਨੰਬਰ ਲੈ ਲਓ, ਮੈਂ ਗਵਾਹੀ ਦੇ ਦਿੰਦਾ ਜੀ ਜਿੱਥੇ ਵੀ ਦਵਾਉਣੇ।
ਕੀ ਨਾਮ ਆ ਸਰ ਆਪਣਾ?
ਮੇਰਾ ਦਲਵੀਰ ਸਿੰਘ, ਪਿੰਡ ਇਕਲਾਹੀ ਆ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਹੱਕ ਸੱਚ ਦੀ ਲੜਾਈ ਦੇ ਨਾਲ ਖੜੇ ਹੋ?
ਹਾਂ, ਹੱਕ ਸੱਚ ਦੇ ਨਾਲੇ ਆ ਬਾਈ।
ਕੋਈ ਮੈਂ ਪੈਸੇ ਦੀ ਡਿਮਾਂਡ ਕੀਤੀ ਆ?
ਨਹੀਂ, ਕੋਈ ਪੈਸੇ ਦੀ ਡਿਮਾਂਡ ਨਹੀਂ ਕੀਤੀ।
ਤੇ ਇੱਕ ਨਿਰਪੱਖ ਪੱਤਰਕਾਰੀ ਨਿਭਾਈ ਆ। ਉੱਥੇ ਜਾ ਆਂਟੀ ਉਹ ਬੱਸ ਦੇ ਵਿੱਚੋਂ ਗਿਰੇ ਨੇ,
ਕਿੱਥੇ ਗਿਰੀ ਹੈ ਵੀਰੇ?
ਨਿਭਾਈ ਆ ਬਾਈ। ਆ ਬੜੇ ਬੱਸ ਸਟੈਂਡ ਦੇ ਸਾਹਮਣੇ ਬਾਈ।
ਉਹ ਟਾਕੀ ਦੇ ਫੜ ਕੇ ਐ ਖੜੀ ਜਾਂ ਧੱਕਾ ਦਿੱਤਾ ਕਿਸੇ ਨੇ?
ਤੇ ਜਿਹੜੇ ਇਹ ਲੋਕ ਡਰਾਈਵਰ ਇਕੱਠੇ ਹੋ ਕੇ, ਜਿਹੜੇ ਡਰਾਈਵਰਾਂ ਨੇ ਇਕੱਠੇ ਹੋ ਕੇ ਮੇਰੇ ਤੇ ਧਾਵਾ ਬੋਲਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ
ਬਸ ਇਹਨਾਂ ਦੀ ਸਾਰੇ ਗਲਤ ਗੱਲ ਆ ਵੀ ਤੇਰੇ ਨਾਲ ਧੱਕਾ ਕੀਤਾ ਇਹਨਾਂ ਨੇ,
ਢਾਬਾ ਤਾਂ ਯਾਰ ਤਾਂ ਬੋਲਿਆ, ਉਹ ਕਹਿੰਦੇ ਪੈਸੇ ਲਏ ਨੇ, ਐਂ ਕਹਿੰਦੇ ਨੇ। ਲਿਆ ਬੰਦਾ ਦਿਖਾ ਜਾਨੂੰ, ਕਿਹੜਾ ਬੰਦਾ?
ਤੇਰੇ ਨਾਲ ਧੱਕਾ ਕੀਤਾ ਉਹ ਸਾਰੇ ਸਭ ਬੇਇਨਸਾਫੀ ਆ ਵੀ ਤੇਰੇ ਨਾਲ ਗੱਲ ਕਰਦੇ ਜਿਹੜੀ ਕਰਨੀ ਸੀ ਇਹਨਾਂ ਨੇ। ਆ ਨੰਬਰ ਲੈ ਲਓ, 96976 77940, ਦਲਵੀਰ ਸਿੰਘ।
ਜੀ? ਕੀ ਨਾਮ ਆ ਬੜੇ ਵੀਰੇ ਆਪਣਾ?
ਮੈਨੂੰ ਫੋਨ ਲਾ ਲਿਓ, ਜੇ ਮਰਜ਼ੀ ਲਾ ਲਿਓ, ਮੈਂ ਗਵਾਹੀ ਦਊਂਗਾ।
ਠੀਕ ਆ ਜੀ।